ਜਦੋਂ ਮੁਖੀਆ ਵਿਗੜ ਜਾਏ ਨਾ, ਤਾਂ ਉੱਥੇ ਪਰਜਾ ਦਾ ਵੀ ਕੀ ਸੁਧਾਰ ਹੋਣਾ? ਤੁਸੀਂ ਮਹਿਕਮੇ ਵਿੱਚ ਰਹੇ ਹੋ, ਪੁਲਿਸ ਵਿੱਚ ਰਹੇ ਹੋ। ਅਗਰ ਜਿਹੜਾ ਅੱਜ ਦਾ ਸੰਘਰਸ਼ ਹੈ, ਇਹਨਾਂ ਨੇ ਛੋਕਰੇ ਜਿਹੜੇ ਨੇ ਨੰਗੀਆਂ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ। ਇਹ ਕੱਲ ਪਰਸੋਂ ਦੀ ਗੱਲ ਹੈ ਕਿ ਤੀਹ ਪੈਂਤੀ ਮੁੰਡੇ ਉਹ ਕਿਹਨੂੰ ਵੱਢਣ ਆਏ ਹੋ?
ਤੇ ਜੇ ਇਹ ਮੁਖੀਆ, ਇਹ ਸਰਕਾਰਾਂ ਕੰਮ ਨਹੀਂ ਕਰਦੀਆਂ, ਫਿਰ ਲੋਕਾਂ ਨੂੰ ਜਥੇਬੰਦ ਕਰੀਦਾ ਹੈ। ਅਫਸਰਸ਼ਾਹੀ, ਸਰਕਾਰ, ਮੁਖੀਏ ਨੂੰ ਜਿਹੜੀ ਨੱਥ ਪਾਉਣ ਵਾਲਾ ਜਿਹੜੀ ਲੱਥ ਹੈ, ਉਹਦਾ ਨਾਂ ਜਥੇਬੰਦੀ ਹੈ। ਉਹ ਜਥੇਬੰਦੀ ਬਣਾਉਣੀ ਹੈ ਤੁਹਾਡੀ ਅਸੀਂ ਅੱਜ ਇੱਥੇ ਖੰਨਾ ਲੋਕਾਂ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਨਹੀਂ ਬਣਾ ਕੇ ਰੱਖਣੀਆਂ, ਆਪਣੇ ਭਾਈਚਾਰੇ ਦੀ ਇਸ ਅਜਿਹੀ ਸਾਂਝ ਬਣਾ ਕੇ ਕਦੀ ਗੱਲਾਂ ਬਾਤਾਂ ਹੀ ਨਹੀਂ ਕਰਨੀਆਂ, ਫਿਰ ਸਾਡਾ ਕਲਚਰ, ਸਾਡਾ ਸੱਭਿਆਚਾਰ, ਸਾਡੀ ਪਨੀਰੀ ਨਹੀਂ ਉਹ ਬਚਣੀ। ਸਮਝਦੇ ਆ ਵੀ ਬਾਣਾ ਪਾ ਕੇ ਅਸੀਂ ਕੁਝ ਵੀ ਕਰ ਸਕਦੇ ਹਾਂ। ਉਹਨਾਂ ਨੂੰ ਅਸੀਂ ਸਾਨੂੰ ਥੋੜਾ ਜਿਹਾ ਸਮਝਾਉਣਾ ਚਾਹੀਦਾ, ਸਾਡੇ ਭਾਈਚਾਰੇ ਨੂੰ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਇਹ ਕੰਮ ਗਲਤ ਹੈ। ਸਿੱਖੀ ਜਿਹੜੀ ਸਿੱਖੀ ਆ, ਉਹ ਸੌਖੀ ਤਾਂ ਮਿਲੀ ਨਹੀਂ।
ਜ਼ਿਆਦਾ ਗੱਲ ਤਾਂ ਨਹੀਂ ਕਰਨੀ ਚਾਹੁੰਦਾ, ਇੱਕ ਛੋਟੀ ਗੱਲ ਜ਼ਰੂਰ ਹੈਗੀ ਹੈ। ਜਦੋਂ ਪਿੰਡ ਦੇ ਵਿੱਚ ਇੱਕ ਟੱਬਰ ਦਾ ਇੱਕ ਬਜ਼ੁਰਗ ਹੁੰਦਾ, ਉਹਨੂੰ ਕੀ ਕਿਹਾ ਜਾਂਦਾ?
ਮੁਖੀਆ।
ਮੁਖੀਆ। ਜਦੋਂ ਮੁਖੀਆ ਵਿਗੜ ਜਾਏ ਤਾਂ ਫਿਰ ਉੱਥੇ ਟੱਬਰ ਦਾ ਵੀ ਕੀ ਸਾਂਭਣ ਦਾ ਕੀ ਲਾਭ ਹੈ? ਜਦੋਂ ਇਹ ਚੀਜ਼ਾਂ ਉੱਗਣ ਲੱਗੀਆਂ, ਉਦੋਂ ਮੁਖੀਏ ਨੂੰ ਕਿਹਾ, ਭਾਈ ਇਹ ਕੰਮ ਹੋਣ ਲੱਗਾ, ਇਹਨੂੰ ਬੰਦ ਕਰੋ। ਉਹ ਕੋਈ ਗੱਲ ਨਹੀਂ ਯਾਰ, ਦੋ ਚਾਰ ਦਿਨ ਹੀ ਹੈ, ਬਸ ਹੋ ਜਾਣਾ, ਦਫਾ ਕਰ। ਦਫਾ ਕਰਨ ਦਾ ਕੀ ਮਤਲਬ ਹੋਇਆ? ਜਿਹੜਾ ਅੱਜ ਮੁਖੀਆ ਬਣ ਜਾਂਦਾ, ਉਹਦੇ ਖੀਜੇ 'ਚ ਪੈ ਕੇ ਕੋਈ ਕਿਸੇ ਨੂੰ ਨਹੀਂ ਪੁੱਛਦਾ। ਆਇਆ ਹੁਣੇ ਤਾਜ਼ਾ ਹੀ ਬਣਾਇਆ, ਕਹੋ ਹਾਂ ਸਾਡੇ ਪਿੰਡ ਦੇ ਵਿੱਚ ਆ ਕੇ ਕਿਤੇ ਗੱਲ ਕਰੇ। ਹੈਂ? ਉਹ ਪੁਰਾਣੇ ਜ਼ਖਮ ਥੋੜੇ ਹੋਏ ਨਾ, ਉਹਦਾ ਫਰਜ਼ ਨਹੀਂ ਬਣਦਾ ਕਿ ਜਿਹੜਾ ਲੋਕਾਂ ਨੇ ਮੈਨੂੰ ਇਹ ਮੰਤਰੀ ਤੇ ਗੱਲ ਹੀ ਛੱਡੋ ਤੁਸੀਂ। ਇੱਕ ਛੋਟਾ ਜਿਹਾ ਹੀ ਹੈ, ਉਹ ਬੜਾ ਐਡਾ ਵੱਡਾ ਕੋਈ ਐਮਪੀ ਨਹੀਂ ਬਣ ਗਿਆ। ਉਹਦਾ ਫਰਜ਼ ਬਣਦਾ ਕਿ ਯਾਰ ਜਿੱਥੇ ਭਾਈਚਾਰਾ ਜਿਹੜੇ ਨੇ ਮੈਨੂੰ ਖੜੇ ਕੀਤਾ, ਮੈਂ ਜਾ ਕੇ ਪੁੱਛਾਂ ਤਾਂ ਸਹੀ, ਭਾਈ ਮੈਂ ਤੁਹਾਡੇ ਨਾਲ ਹੈ। ਉਸਨੇ ਤਾਂ ਬੀਬੀਆਂ ਨੂੰ ਵੀ ਜੱਫੀਆਂ ਪਾਉਂਦੇ ਤੇ ਭਾਈਆਂ ਨੂੰ ਵੀ ਜੱਫੀਆਂ, ਵੀਰਾ ਗੱਲ ਹੀ ਕੋਈ ਤੁਹਾਡਾ ਹੀ ਹੈ। ਹੈਂ? ਉਹ ਹੁਣ ਕਿੱਥੇ ਗਏ ਆ ਬੀਬੀਆਂ ਵਾਲਾ ਭਾਈ? ਬਸ ਉਹੀ ਹੈ ਵੀ ਜਿਹਦੇ ਪੈਰ ਥੱਲੇ ਆ ਗਿਆ ਨਾ ਗਵਾਰਾ, ਉਹਦਾ ਹੀ ਟੱਬਰ ਸਾਰਾ, ਬਾਕੀ ਕੋਈ ਨਹੀਂ ਦਿਖਦਾ ਉਹਨਾਂ ਨੂੰ। ਸੋ ਕਹਿਣ ਦੀ ਗੱਲ ਇਹ ਹੈ ਕ੍ਰੈਸ਼ਰਾਂ ਦੀ ਭਾਈ, ਇਹ ਤਾਂ ਪਹਿਲੀ ਗੱਲ ਤਾਂ ਇਹ ਹੈ ਸਾਡੇ ਲੋਕਾਂ ਦੇ ਇੰਨੇ ਸਾਡੇ ਬੇਵਕੂਫ ਨੇ। ਇਸ ਗੱਲ ਬਾਰੇ ਨਹੀਂ ਸੋਚਦੇ ਸੋਚਦੇ ਕੋਈ ਗੱਲ ਨਹੀਂ, ਜੇ ਚੱਲੇ ਦੀ ਜ਼ਰੂਰੀ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ। ਤਾਂ ਟਾਈਮ ਤਾਂ ਹੁਣ ਕਿਸੇ ਕੋਲ ਵੀ ਹੈ ਨਹੀਂ। ਮੈਨੂੰ ਪਤਾ, ਮੈਂ ਤੇਰੇ ਘਰ ਦਾ ਵੀ ਸਾਰਾ ਮੈਨੂੰ ਪਤਾ, ਨਹਿਰ ਕੰਢੇ ਤੁਹਾਡਾ ਘਰ ਹੈ, ਬਾਕੀ ਜਾਣਦਾ ਵੀ ਹੋਣਾ। ਤੇ ਉਹ ਕਹਿਣ ਦਾ ਭਾਵ ਇਹ ਹੈ ਭਾਈ, ਜਦੋਂ ਮੁਖੀਆ ਵਿਗੜ ਜਾਏ ਨਾ, ਤਾਂ ਉੱਥੇ ਪਰਜਾ ਦਾ ਵੀ ਕੀ ਸੁਧਾਰ ਹੋਣਾ? ਮੈਂ ਜ਼ਿਆਦਾ ਤਾਂ ਗੱਲ ਨਹੀਂ ਕਰਨੀ ਚਾਹੁੰਦਾ। ਧੰਨਵਾਦ।
ਇੱਕ ਗੱਲ ਛੋਟੀ ਜਿਹੀ ਰਹਿ ਗਈ ਆ।
ਜੀ ਹਾਂ ਹਾਂ, ਬੋਲੋ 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 ਬੋਲੋ।
ਨਹੀਂ, ਤੁਸੀਂ ਮਹਿਕਮੇ ਵਿੱਚ ਰਹੇ ਹੋ, ਪੁਲਿਸ ਵਿੱਚ ਰਹੇ ਹੋ, ਅਗਰ ਜਿਹੜਾ ਅੱਜ ਦਾ ਸੰਘਰਸ਼ ਹੈ, ਇਹਨਾਂ ਨੇ ਸੋਕਰੂ ਜਿਹੜੇ ਨੇ ਨੰਗੀਆਂ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ। ਇਹ ਕੱਲ ਪਰਸੋਂ ਦੀ ਗੱਲ ਹੈ ਕਿ ਤੀਹ ਪੈਂਤੀ ਮੁੰਡੇ ਉਹ ਕਿਹਨੂੰ ਵੱਢਣ ਆਏ ਹੋ? ਉਹਨਾਂ ਦੇ ਮਾਂ ਪਿਓ ਨੂੰ ਕੋਈ ਫਿਕਰ ਨਹੀਂ ਹੈ। ਦੇਖਿਆ ਕਿ ਸਕੂਲਾਂ ਦੀਆਂ ਵਰਦੀਆਂ ਪਾਈ ਤਾਂ ਨੰਗੀਆਂ ਕਿਰਪਾਨਾਂ ਫੜੀਆਂ, ਪੀਲੇ ਪਰਨੇ ਸਿਰੇ ਬੰਨੇ, ਨਿਹੰਗ ਬਣੇ ਪਏ। ਬੰਦੇ ਕਿੱਥੋਂ ਦੇ? ਕੋਈ ਤੁਹਾਡਿਆਂ ਦਾ, ਕੋਈ ਮੇਰਾ ਦਾ। ਉਹ ਕਿਹਨੂੰ ਵੱਢਣ ਆਏ ਹੋ? ਇੱਥੇ ਪਿੱਛੇ ਪਰਸੋਂ ਚੌਥ ਦੀ ਗੱਲ ਹੈ, ਇੱਥੇ ਬੰਦਾ ਘੇਰਿਆ ਨਹੀਂ। ਮੇਰਾ ਖਿਆਲ ਹੈ ਜੇ ਕਿਸੇ ਮੁੰਡੇ ਦਾ ਕਿਸੇ ਦਾ ਫੂਰਾ ਵੱਜ ਜਾਏ ਨਾ ਇੱਕ ਵੀ, ਤਾਂ ਅੱਠ ਦਿਨ ਮੇਰੇ ਖਿਆਲ ਉੱਥੇ ਮੱਕੜ ਹਸਪਤਾਲ ਨਹੀਂ ਉੱਠਣ ਵਾਲੇ। ਵੀਹ ਵੀਹ ਕਿਲੋ ਦੇ ਭਾਰ ਹੈ ਜਿਹਨਾਂ ਸੋਗਰੂਆਂ ਦਾ, ਤਾਂ ਤਿੰਨ ਤਿੰਨ ਫੁੱਟੀਆਂ ਕਿਰਪਾਨਾਂ ਫੜੀਆਂ ਨੰਗੀਆਂ, ਉਹ ਮਿਆਨ ਤੁਰ ਗਿਆ। ਕਿੱਥੇ ਲਿਖਿਆ ਉਹ? ਕਾਹਦਾ ਉਹ ਹੋਇਆ ਉਹ
ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ, ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਸਰਕਾਰ।
ਹੈ ਜੀ? ਉਹ ਮਹਾਰਾਜ, ਸਾਡਾ ਜਿਹੜਾ ਭਾਈਚਾਰਾ ਉਹ ਵੀ ਨਹੀਂ ਪੁੱਛਦਾ ਤੇ ਸਰਕਾਰ ਦਾ ਕਿੱਥੇ ਕਰੇਗੀ? ਸਰਕਾਰ ਨੂੰ ਕੀ ਜੂੰ ਫੜਦਾ ਵੀ ਹੈ?
ਉਹ ਤੇ ਮੁਖੀਏ
ਉਹਨਾਂ ਨੇ ਭਾਵੇਂ ਪਿੱਛੋਂ ਵੱਜਣ ਵਿੱਚ ਜੂੰ ਤਾਂ ਕਿੱਥੇ ਕਰੇਗੀ?
ਉਹ ਤੇ ਮੁਖੀਏ ਦੀ ਗੱਲ ਕਰ ਦਿੱਤੀ ਹੈ।
ਉਹ ਆਹੋ ਦੱਸਦੇ ਨੇ ਹੁੰਦਾ ਫਿਰ। ਅਗਰ ਪਤਾ ਸਾਨੂੰ ਵੀ ਹੈਗਾ ਤੇ ਕਿਹਦੇ ਲੜਕੇ ਆ, ਸਾਰਿਆਂ ਨੂੰ ਪਤਾ ਵੀ ਸਾਡਾ ਵੀ ਪੁੱਤ ਹੈ ਤੇ ਸਾਡਾ ਵੀ ਹੈਗਾ।
ਲੋਕਲ ਹੀ ਸਾਰੇ
ਪਰ ਨਹੀਂ ਨਾ, ਇਹ ਨਹੀਂ ਹਟਾਉਣਾ ਬੱਚੇ ਨੂੰ। ਆਪਣੇ ਜਿੱਦਣ ਕੋਈ ਉਹੋ ਜਿਹੀ ਗੱਲ ਹੋਈ ਤਾਂ ਫਿਰ ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਕੀ ਬਣਿਆ ਭਾਈ।
ਇਹ ਸੇਕਾ ਲੱਗਣਾ ਸਾਰੇ।
ਠੀਕ ਹੈ ਨਾ? ਹੁਣ ਪਰਸੋਂ ਚੌਥੇ ਦੀ ਗੱਲ ਹੈ, ਇੱਥੇ ਸਕੂਲ ਵਿੱਚ ਹੀ ਹੈਗੇ ਪੰਦਰਾਂ ਦੀ ਕਿਰਪਾਨਾਂ ਲੈ ਕੇ ਹੈ ਕੋਈ ਗੱਲ? ਸੋ ਇਹ ਗੱਲ ਜ਼ਰੂਰੀ ਆਪਣੇ ਆਪਣੇ ਬੱਚਿਆਂ ਨੂੰ ਹਦਾਇਤ ਹੋਣੀ ਚਾਹੀਦੀ ਹੈ, ਸਮਝਾਓ ਬੱਚਿਆਂ ਨੂੰ।
ਸਮਝਾਓ ਬੱਚਿਆਂ ਨੂੰ,
ਹੁਣ ਅਸੀਂ ਕਿਸੇ ਨੂੰ ਕੀ ਕਹਿਣਾ ਵੀ ਆ ਤੇਰਾ ਪੁੱਤ ਆ, ਤਾਂ ਉਹ ਤਾਂ ਉਹਨੂੰ ਵੀ ਪਤਾ ਵੀ ਮੇਰਾ ਪੁੱਤ ਆ।
ਪਤਾ ਹੀ ਸਾਰਾ ਪਤਾ।
ਜੇ ਉਹਨੂੰ ਨਾ ਪਤਾ ਲੱਗਿਆ ਹੋਇਆ, ਕਿਸੇ ਨੇ ਹੋਰ ਦੱਸਤਾ ਹੋਣਾ ਵੀ ਲੈ ਵੀ ਤੇਰਾ ਪੁੱਤ ਆ, ਤਾਂ ਪੁੱਤ ਤਾਂ ਸਾਡੇ ਹੀ ਹੈ। ਜੇ ਅਸੀਂ ਨਹੀਂ ਸਮਝਾਉਣਾ, ਮੋੜਨੇ ਨਹੀਂ ਹੁਣ, ਤਾਂ ਇਹ ਕੱਲ ਨੂੰ ਕੀ ਬਣਨ ਦੇਖ ਲਈਏ।
ਸਾਡੇ ਪੁੱਤ ਭਤੀਜੇ ਨੇ, ਉਹ ਬਾਹਰਲੇ ਥੋੜ੍ਹਾ।
ਕੀ ਭਵਿੱਖ ਇਹਨਾਂ ਦਾ ਬਣੇਗਾ? ਸੋ।
ਇਹੀ ਹੈ ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੇ ਲੋਕ ਸਾਡੇ ਤੁਹਾਡੇ ਵਰਗੇ ਹੀ ਹੈ। ਉਹ ਲੜੇ ਵੀ, ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਅੱਜ ਹਾਲਤ ਜਿਹੜੀ ਹੈ ਹੋਰ ਹੀ ਪਾਸੇ ਚੱਲੀ ਹੋਈ ਹੈ। ਜਿਹੜੀ ਉਹਨਾਂ ਨੇ ਗੱਲ ਕੀਤੀ ਪਹਿਲਾਂ ਤਾਂ ਕ੍ਰੈਸ਼ਰਾਂ ਦੇ ਮੁਖੀਏ ਨੂੰ ਲੈ ਕੇ, ਇਹ ਤਰਾਸਦੀ ਹੈ। ਜਦੋਂ ਮੈਂ ਇਹਦੇ ਤੇ ਹੀ ਗੱਲ ਕਰਦਾ ਵੀ ਜਦੋਂ ਮੁਖੀਆ ਖਰਾਬ ਹੋਵੇ ਨਾ, ਮੁਖੀਏ ਨੂੰ ਸੂਤ ਕਰਨ ਦੇ ਲਈ ਕਹਿੰਦੇ ਨਾ ਵੀ ਜਦੋਂ ਉਹ ਬਲਦ ਮਾਰਨ ਲੱਗ ਪੈਂਦਾ ਫਿਰ ਨੱਥ ਪਾਈ ਦੀ ਹੈ, ਝੋਟਾ ਨਹੀਂ ਕੰਮ ਕਰਦਾ ਤੇ ਉਹਦੇ ਵੀ ਨੱਥ ਪਾਈ ਦੀ ਹੈ। ਫਿਰ ਜੇ ਇਹ ਮੁਖੀਆ, ਇਹ ਸਰਕਾਰਾਂ ਕੰਮ ਨਹੀਂ ਕਰਦੀਆਂ, ਫਿਰ ਲੋਕਾਂ ਨੂੰ ਜਥੇਬੰਦ ਕਰੀਦਾ ਹੈ। ਜਥੇਬੰਦ ਕਰਕੇ ਫਿਰ ਰਾਹ ਆਪ ਲੱਭੀਦਾ ਹੈ ਵੀ ਕਿੱਦਾਂ ਹੁਣ ਇਹਨਾਂ ਨੂੰ ਸੂਤ ਕਰਨਾ। ਉਹ ਨੱਥ ਜਥੇਬੰਦੀ ਹੈ।
ਅਫਸਰਸ਼ਾਹੀ ਸਰਕਾਰ ਮੁਖੀਏ ਨੂੰ ਜਿਹੜੀ ਨੱਥ ਪਾਉਣ ਵਾਲਾ ਜਿਹੜੀ ਲੱਥ ਹੈ, ਉਹਦਾ ਨਾਂ ਜਥੇਬੰਦੀ ਹੈ। ਉਹ ਜਥੇਬੰਦੀ ਬਣਾਉਣੀ ਹੈ ਤੁਹਾਡੀ ਅਸੀਂ ਅੱਜ ਇੱਥੇ ਖੰਨਾ ਲੋਕਾਂ। ਜਿਹੜੀ ਗੱਲ ਹੈਗੀ ਹੈ ਬੱਚਿਆਂ ਦੀ ਲੜਾਈ ਦੀ, ਇਹ ਕਲਚਰ ਜ਼ਰੂਰ ਵਧਿਆ। ਕੋਈ ਨਹੀਂ ਕੋਈ ਨਹੀਂ, ਪਹਿਲਾਂ ਤਾਂ ਪੱਕੇ ਪੈਰੀ ਕਰਨਾ ਨਾ ਕਿ ਦੁਬਾਰਾ ਹਿੰਮਤ ਹੀ ਨਾ ਹੋਵੇ। ਅੱਜ ਮੈਂ ਆਇਆ, ਜਦੋਂ ਜਦੋਂ ਤੁਹਾਡੀ ਲੜਾਈ ਨੂੰ ਬੂਰ ਪੈਂਦਾ ਨਾ ਇੱਧਰ, ਜਦੋਂ ਕਿਸੇ ਲੜਾਈ ਨੂੰ ਬੂਰ ਪੈਂਦਾ ਤੇ ਬੰਦਾ ਖੁਸ਼ ਹੁੰਦਾ ਹੈ ਨਾ। ਤੁਸੀਂ ਅੱਜ ਪਹਿਲੀ ਮੀਟਿੰਗ ਕਰ ਰਹੇ ਹੋ, ਚੰਗੇ ਮਾਹੌਲ ਦੇ ਵਿੱਚ ਹੋ ਰਹੀ ਹੈ, ਵਧੀਆ ਹੈ। ਜਦੋਂ ਤੁਹਾਡੇ ਮੈਂ ਮੀਟਿੰਗ ਕਰਕੇ ਆਇਆ ਤੇ ਥੋੜਾ ਜਿਹਾ ਜਦੋਂ ਮੈਨੂੰ ਪਤਾ ਲੱਗਾ, ਰਾਤ ਨੂੰ ਗਿਆ ਤੇ ਜਦੋਂ ਹੀ ਮੈਂ ਗਿਆ ਉਦੋਂ ਹੀ ਝਗੜਾ ਹੋ ਗਿਆ ਉੱਥੇ। ਉਦੋਂ ਹੀ ਹੋਇਆ ਨਾ ਉਦੋਂ ਝਗੜਾ, ਉਦੋਂ ਹੀ ਜਿਸ ਦਿਨ ਹੀ ਮੈਂ ਉੱਥੇ ਗਿਆ ਆ ਮੀਟਿੰਗ ਕਰਨ, ਉਦੋਂ ਹੀ ਕੁਦਰਤੀ ਪਤਾ ਨਹੀਂ ਕੀ ਗੱਲ ਹੈ ਵੀ ਜਦੋਂ ਜਾਂਦੇ ਆ ਉਦੋਂ ਹੀ ਪੰਗਾ ਪੈ ਜਾਂਦਾ। ਤੇ ਉਹ ਲੜਾਈ ਤੋਂ ਬੜਾ ਔਖਾ ਪਾਸੇ ਨੂੰ ਕੀਤਾ ਆਪਾਂ ਕੰਮ। ਪਰ ਉਹਦੇ ਤੋਂ ਬਾਅਦ ਫਿਰ ਮੈਂ ਕਿੰਨੀ ਵਾਰ ਗੇੜੇ ਮਾਰੇ। ਇਹ ਤਾਂ ਰਾਤ ਨੂੰ ਲਾਸਟ ਗਿਆ ਉਦੋਂ ਮੈਂ ਬਿਮਾਰ ਹੋ ਗਿਆ, ਠੰਡ ਲੱਗ ਗਈ ਮੈਨੂੰ, ਦੋ ਤਿੰਨ ਦਿਨ ਬਿਮਾਰ ਰਿਹਾ ਮੈਂ, ਪਰ ਅਸੀਂ ਫਿਰ ਵੀ ਲੱਗੇ ਰਹੇ। ਹੁਣ ਜਦੋਂ ਅੱਜ ਮੈਂ ਉੱਥੋਂ ਮੁੜਿਆ hajipur ਤੋਂ ਤੇ ਢਾਡਿਆਂ ਦੇ ਅਜਮੇਰਾ ਵਾਲੇ ਬੋਰਡ ਤੇ, ਢਾਡਿਆਂ ਦੇ ਪੁਲ ਤੇ ਪਹਿਲਾਂ ਮੈਂ ਬੋਰਡ ਉੱਥੇ ਪੜ੍ਹਿਆ, ਪੀਲੇ ਰੰਗਾ ਰੰਗ ਦਾ ਬੋਰਡ ਲਾਇਆ ਛੋਟਾ ਜਿਹਾ ਤੇ ਲਿਖਿਆ, ਪੱਕਾ ਹੋ ਗਿਆ ਨਾ।
ਭਾਈ ਉਹ ਪੱਕਾ ਹੋ ਗਿਆ ਵੀ, ਪੱਕਾ ਹੋ ਗਿਆ ਜੀ।
ਉੱਥੇ ਉਹਨਾਂ ਨੇ ਕਹਿਤਾ ਵੀ ਇਹ ਅਜਮੇਰਾ ਢਾਡਿਆਂ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀਆਂ ਦਾ ਜਾਣਾ ਬੰਦ।
ਬੰਦ ਹੈ, ਬੰਦ ਹੈ, ਬੰਦ ਹੈ,
ਅੱਗੇ ਫੇਰ ਆਇਆ, ਇਹੀ ਲਿਖਿਆ ਨਾ, ਅੱਗੇ ਫੇਰ ਆਇਆ ਜਿੱਥੇ ਅਜਮੇਰਾ ਸ਼ੁਰੂ ਹੋ ਗਿਆ ਪਿੰਡ ਦੇ ਵਿੱਚੋਂ ਵਿੱਚ, ਉੱਥੇ ਫੇਰ ਇੱਕ ਹੋਰ ਲੱਗਿਆ ਬੋਰਡ।
ਪੱਕਾ ਪੱਕਾ ਜੀ। ਹਾਂਜੀ ਹਾਂਜੀ,
ਇਹ ਕੀ ਹੋ ਗਿਆ? ਇਹ ਜਦੋਂ ਸਾਡੀ ਲੜਾਈ ਆ ਉਹਨੂੰ ਬੂਰ ਪਿਆ, ਅੱਖਰ ਲੱਗ ਗਿਆ ਨਾ। ਹੁਣ ਪੜ੍ਹਨ ਵਾਲੇ ਨੇ ਪਹਿਲਾਂ ਦੇਖਣਾ ਭਾਈ ਇੱਥੇ ਜਾਣ ਨੂੰ ਨਾ ਕੀਤੀ ਦੀ ਹੈ, ਅੱਗੇ ਪਤਾ ਨਹੀਂ ਕੀ ਹੈ।
ਠੀਕ ਹੈ, ਨਾ ਪੰਗਾ ਲੱਗੀ।
ਬਣ ਗਈ ਨਾ ਗੱਲ? ਇਹ ਹੈ। ਹੁਣ ਕਮੇਟੀ ਬਣ ਗਈ, ਪੈਰ ਰੱਖਣ ਨੂੰ ਜਗ੍ਹਾ ਮਿਲੇ, ਉੱਥੇ ਲਗਾਤਾਰ ਅਸੀਂ ਬੈਠੇ ਰਹੇ। ਹੁਣ ਉੱਥੇ ਪੱਕਾ ਬੰਦਾ ਕੌਣ ਹੈ, ਡਰ ਕਿਹੜਾ, ਬਾਬਾ ਬੋਹੜ ਕਿਹੜਾ ਹੈ, ਉਹ ਹੁਣ ਉਹ ਕਮੇਟੀ ਹੈ ਜਿਹੜੀ ਉੱਥੇ ਬੈਠੀ ਦੀ। ਹੁਣ ਉੱਥੇ ਮੁਖੀਆ ਇਲਾਕੇ ਦੀ ਉਹ ਕਮੇਟੀ ਹੈ ਜਿਹੜੀ ਤੈਅ ਕਰ ਰਹੀ ਕਿ ਇੱਥੇ ਕ੍ਰੈਸ਼ਰ ਚੱਲਣਾ ਜਾਂ ਨਹੀਂ, ਇੱਥੇ ਟਰੈਕਟਰ ਟਰਾਲੀਆਂ ਆਣੀਆਂ ਜਾਂ ਨਹੀਂ। ਉਹਨਾਂ ਨੇ ਆਪਣਾ ਫਰਮਾਨ ਲਾਤਾ ਪਿੰਡ ਦੇ ਬਾਹਰੋਂ ਬਾਹਰ। ਇਹ ਪੈ ਗਿਆ ਸਾਡੀ ਲੜਾਈ ਨੂੰ ਬੂਰ, ਵਾਧਾ ਪੈ ਗਿਆ। ਅਗਲਿਆਂ ਨੂੰ ਪਿੱਛੋਂ ਪੈ ਗਏ, ਜਿਹੜੇ ਮਾੜੇ ਮੋਟੇ ਵੀ ਥੋੜਾ ਜਿਹਾ ਜਿਹਨਾਂ ਦਾ ਦਿਲ ਘੱਟ ਲੜਨ ਦਾ ਹੁੰਦਾ ਉਹਨਾਂ ਨੂੰ ਵੀ ਹੌਸਲਾ ਆਉਂਦਾ, ਨਹੀਂ ਯਾਰ ਇਹ ਲੋਕ ਠੀਕ ਕਰਦੇ ਪਏ, ਇਹਨਾਂ ਦੇ ਘੱਟੋ ਘੱਟ ਮੋਹਰੇ ਤਾਂ ਨਹੀਂ ਮੈਂ ਜਾ ਸਕਦਾ, ਘੱਟੋ ਘੱਟ ਪਿੱਛੇ ਹੀ ਖੜੇ ਹੋ ਜਾਈਏ। ਅੱਗੇ ਮੋਹਰੇ ਲੱਗਣ ਵਾਲੇ ਕੁਝ ਲੋਕ ਹੁੰਦੇ ਜਿਹੜੇ ਅੱਗੇ ਕਰਦੇ ਆ, ਪਰ ਪਿੱਛੇ ਕਾਫਲਾ ਹੌਲੀ ਹੌਲੀ ਬਣਦਾ ਹੈ। ਅਸੀਂ ਹੁਣ ਕਮੇਟੀ ਬਣਾਉਣੀ ਹੈ ਤੁਹਾਡੀ। ਜਿਹੜੀ ਲੜਾਈ ਦੀ ਇਹਨਾਂ ਨੇ ਗੱਲ ਕੀਤੀ ਮੈਂ ਉਹਦਾ ਵੀ ਜਵਾਬ ਦੇ ਦਿੰਦਾ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਨਹੀਂ ਬਣਾ ਕੇ ਰੱਖਣੀਆਂ, ਆਪਣੇ ਭਾਈਚਾਰੇ ਦੀ ਇਸ ਅਜਿਹੀ ਸਾਂਝ ਬਣਾ ਕੇ ਕਦੀ ਗੱਲਾਂ ਬਾਤਾਂ ਹੀ ਨਹੀਂ ਕਰਨੀਆਂ, ਫਿਰ ਸਾਡਾ ਕਲਚਰ, ਸਾਡਾ ਸੱਭਿਆਚਾਰ, ਸਾਡੀ ਪਨੀਰੀ ਨਹੀਂ ਉਹ ਬਚਣੀ।
ਅਸੀਂ ਜਦੋਂ ਇੱਦਾਂ ਬੈਠ ਕੇ, ਕਿਉਂਕਿ ਕੀ ਹੁੰਦਾ, ਡਰ ਹੁੰਦਾ ਨਾ ਕਿਸੇ ਨੂੰ, ਸਾਡੇ ਪਿੰਡ ਦਾ ਕੋਈ ਸਿਆਣਾ ਬਜ਼ੁਰਗ ਹੋਏ ਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ। ਮੇਰੀ ਉਮਰ ਜ਼ਰੂਰ ਛੋਟੀ ਹੈ, ਪਰ ਮੈਂ ਜਿਸ ਪਿੰਡ ਦੇ ਵਿੱਚੋਂ ਆਨਾ, ਪਹਿਲਾਂ ਸਾਡੇ ਇਦਾਂ ਦਾ ਹਾਦਸਾ ਹੋਇਆ ਇੱਕ ਪਿੰਡ ਦੇ ਵਿੱਚ। ਮੇਰੇ ਘਰ ਦੇ ਬਾਹਰ ਹੀ ਮੁੰਡੇ ਤਾਂ ਕਿਰਪਾਨਾਂ ਲੈ ਕੇ ਲੜੇ, ਮੈਂ ਉਹਨਾਂ ਦੀ ਕਿਰਪਾਨਾਂ ਹੱਥੀਂ ਖੋਹੀਆਂ, ਹੱਥੀਂ ਖੋਹੀਆਂ ਤੇ ਸਗੋਂ ਇੱਕ ਨੂੰ ਚਪੇੜ ਤੱਕ ਵੀ ਮਾਰੀ ਵੀ ਇਹ ਕੰਮ ਨਾ ਕਰੋ। ਜਦੋਂ ਮੈਂ ਹੱਥ ਪਾਇਆ, ਬਾਕੀ ਬਜ਼ੁਰਗਾਂ ਨੇ ਵੀ ਉਹ ਲੜਨ ਨਹੀਂ ਅਸੀਂ ਦਿੱਤੇ। ਇੱਕ ਸਿੱਬੋ ਚੱਕ ਦੇ ਮੁਰੇ ਸੀਗੇ, ਅਜਮੇਰਾ ਦੇ ਸੀਗੇ, ਤੇ ਦੂਜੇ ਤੀਜਾ ਗਰੁੱਪ ਜਿਹੜਾ ਸਾਡੇ ਨੌਸ਼ਹਿਰੇ ਦਾ ਸੀਗਾ। ਉੱਥੋਂ ਅਸੀਂ ਹਟਾਏ। ਬਾਅਦ ਦੇ ਵਿੱਚ ਥਾਣੇ ਵੀ ਉੱਥੇ ਉੱਥੇ ਇੱਕ ਬਲਜਿੰਦਰ ਸਿੰਘ ਨਾਂ ਦੇ ਐਸਐਚਓ ਸਾਡੇ ਇੱਥੇ ਰਹੇ ਹੈ, ਬਲਵਿੰਦਰ ਜਾਂ ਬਲਜਿੰਦਰ ਉਹਨਾਂ ਦਾ ਨਾਂ ਸੀਗਾ, ਬਟਾਲੇ ਵਾਲੀ ਸਾਈਡ ਤੋਂ। ਉਹਨਾਂ ਨੇ ਇੱਕ ਲੰਬਾ ਸਮਾਂ ਉਹਨਾਂ ਦੋ ਤਿੰਨ ਦਿਨ ਉਹਨਾਂ ਨੂੰ ਠਾ ਕੇ ਰੱਖਿਆ ਉੱਥੇ ਥਾਣੇ। ਘਰ ਦੇ ਕੀ ਕਹਿੰਦੇ ਸੀਗੇ, ਲੈ ਇਹਨਾਂ ਨੇ ਸਾਡੇ ਨਿਆਣੇ ਅੰਦਰ ਕਰਾਤੇ, ਤੁਹਾਡੇ ਅਜਮੇਰਾ ਵਾਲੇ ਵੀ, ਸਭ ਮੇਰੇ ਪਿੰਡ ਵਾਲੇ ਵੀ ਤੇ ਹੋਰ ਵੀ। ਅਸੀਂ ਕਿਹਾ ਠੀਕ ਹੈ। ਅਸੀਂ ਉਦੋਂ ਕਿਹਾ ਵੀ ਇਹਨਾਂ ਨੂੰ ਠਾਕ ਲਓ, ਇਹ ਪੁੱਠੇ ਪਾਸੇ ਜਾਣ ਲੱਗੇ ਆ। ਨਾ ਘਰਦਿਆਂ ਦਾ, ਕਿਉਂਕਿ ਘਰਦਿਆਂ ਨੂੰ ਬੜਾ ਹੇਰ ਹੈ, ਆਪਣੇ ਨਿਆਣੇ ਦਾ ਹੁੰਦਾ ਹੀ ਹੈ ਕਈ ਵਾਰ, ਕਿਉਂਕਿ ਵੀਡੀਓ ਬਣਦੀ ਹੈ, ਅਸੀਂ ਪਾ ਦੇਣੀ ਹੁੰਦੀ ਨੈਟ ਤੇ, ਥੋੜਾ ਗੁੱਸਾ ਵੀ ਆਉਂਦਾ ਜਦੋਂ ਬਾਅਦ 'ਚ ਦਿਖਦੇ ਆ। ਅੱਜ ਰਿਐਲਿਟੀ ਹੋ ਗਈ ਉਹ ਗੱਲ, ਉਹ ਨਿਆਣੇ ਥਾਣੇ ਛੁਡੋਏ, ਪਰਚਾ ਤਾਂ ਨਹੀਂ ਹੈ, ਸਾਡੀ ਮਨਸ਼ਾ ਹੀ ਨਹੀਂ ਕਿ ਪਰਚਾ ਆਏਗਾ, ਵੀ ਥੋੜਾ ਜਿਹਾ ਹਟ ਜਾਣ ਪਿੱਛੇ। ਉਹਨਾਂ ਨੇ ਗੇਰੇ ਮੁੰਡਾ ਵੱਢ ਦਿੱਤਾ, ਗੇਰੇ ਪੈਟਰੋਲ ਪੰਪ ਦੇ ਬਾਹਰ ਮੁੰਡਾ ਵੱਢ ਦਿੱਤਾ, ਪਰਚਾ ਹੋ ਗਿਆ। ਤਿੰਨ ਸਾਡੇ ਪਿੰਡ ਦੇ ਨੌਜਵਾਨ ਹੋਰ ਬਾਹਰੋਂ, ਲੜਾਈ ਪੈ ਗਈ ਆਪਸ ਦੇ ਵਿੱਚ ਮੁੰਡਿਆਂ ਦੀ। ਬਾਅਦ ਦੇ ਵਿੱਚ ਕੀ ਹੋਇਆ ਵੀ ਉਹ ਪਰਚਾ ਜਦੋਂ ਪਿਆ, ਬੰਦੇ ਜੇਲ੍ਹ 'ਚ ਗਏ, ਜੇਲ੍ਹ ਤੋਂ ਬਾਹਰ ਆਏ ਤੇ ਉਹ ਜਿਹੜਾ ਨੇ ਵੱਢਿਆ ਹੈਗਾ ਉਹ ਉਲਟਾ ਜਿਹੜੇ ਪਹਿਲਾਂ ਵਢੋਏ ਉਹਨਾਂ ਨੇ ਸਾਡੇ ਪਿੰਡ ਵਾਲਾ ਮੁੰਡਾ ਵੱਢ ਦਿੱਤਾ ਕੁਮਾਰ ਦਵੀ ਵਾਲੀ ਰੋਡ ਤੇ। ਫੇਰ ਲੜਾਈ ਇੱਥੇ ਵੀ ਨਹੀਂ ਉਹਨਾਂ ਮੁੰਡਿਆਂ ਦੀ ਖਤਮ ਹੋਈ। ਫੇਰ ਉਹ ਸੂਤ ਆਇਆ, ਉਹਨਾਂ ਨੇ ਜਿਹੜਾ ਮੁੰਡਾ ਪਹਿਲਾਂ ਵੱਢਿਆ ਹੈਗਾ ਉਹ ਦਗਨ ਦੇ ਲਾਗੇ ਜਾ ਕੇ ਕਿਤੇ ਵੱਢ ਦਿੱਤਾ, ਜਾਨੋਂ ਹੀ ਮੁਕਾਤਾ। ਪਤਾ ਤੁਹਾਨੂੰ ਕਈਆਂ ਨੂੰ, ਮੁੰਡਿਆਂ ਨੂੰ ਤਾਂ ਪਤਾ ਹੋਣਾ ਸਾਰਿਆਂ ਨੂੰ, ਗੱਲ ਸਾਰੀ ਦਾ ਪਤਾ। ਹੁਣ ਅੱਜ ਕੀ ਹਾਲਤ ਹੈ, ਇੱਥੇ ਨਿਆਣੇ ਵਿਗੜ ਗਏ, ਸਾਡੇ ਪਿੰਡ ਚੋਂ ਇੱਕ ਵਿਗੜਿਆ, ਦੋ ਵਿਗੜੇ, ਕਰਦਾ ਕਰਦਾ ਹੁੰਦਾ ਹੈ। ਸਾਡੇ ਨੌਜਵਾਨ ਨਵੇਂ ਨਵੇਂ, ਕਿਉਂਕਿ ਬਾਣਾ ਹੈ ਸਾਡੇ ਇੱਥੇ ਹਿੰਦੂ ਬੈਲਟ ਜ਼ਿਆਦੇ ਹੈ, ਸਿੱਖ ਪਰਿਵਾਰ ਬਾਅਦ ਚ ਆਏ ਆ ਇਸ ਇਲਾਕੇ 'ਚ, ਪਰ ਪਹਿਲਾਂ ਇਹ ਮੁਸਲਮ ਆਬਾਦੀ ਸੀਗੀ, ਮੁਸਲਮਾਨ ਵੱਡੀ ਗਿਣਤੀ 'ਚ ਇਸ ਇਲਾਕੇ 'ਚ ਰਹਿੰਦੇ ਰਹੇ ਆ। ਦੇਸ਼ ਦੀ ਜਦੋਂ ਵੰਡ ਹੋਈ, ਇੱਥੋਂ ਲੋਕ ਉੱਠ ਕੇ ਪਾਕਿਸਤਾਨ ਵਾਲੇ ਪਾਸੇ ਗਏ। ਪਰ ਹੁਣ ਜਦੋਂ ਕਿਉਂਕਿ ਬਾਣਾ ਪਵਿੱਤਰ ਹੈ, ਅਸੀਂ ਕਿਉਂਕਿ ਮੰਦਰ ਹੈ ਇੱਥੇ ਵੀ ਅਸੀਂ ਜੇ ਆਏ ਆ ਤਾਂ ਮੈਂ ਦੂਰੋਂ ਬੂਟ ਖੋਲੇ, ਮੈਂ ਨਹੀਂ ਜਾਣਦਾ ਮੰਦਰ ਕਿਹਨਾਂ ਦਾ ਹੈ, ਕਿਹਨਾਂ ਦੀ ਮਸਜਿਦ ਹੈ, ਪਰ ਸਾਡਾ ਇੱਕ ਭਾਵਨਾ ਹੈ। ਇੱਦਾਂ ਹੀ ਕੋਈ ਪੰਡਤ ਹੋਊਗਾ ਟਿੱਕਾ ਲਾ ਕੇ ਜਾਂਦਾ, ਸਾਡੀ ਉਹਦੇ ਪ੍ਰਤੀ ਵੀ ਭਾ ਭਾਵਨਾ ਹੁੰਦੀ ਹੈ। ਇੱਦਾਂ ਹੀ ਕੋਈ ਸਿੱਖ ਹੁੰਦਾ ਹੈ, ਪਾਠੀ ਹੁੰਦਾ ਹੈ, ਅਸੀਂ ਜਾਣਦੇ ਨਹੀਂ ਜਾਣਦੇ ਉਹਦੇ ਪੈਰੀ ਹੱਥ ਜ਼ਰੂਰ ਲਾਉਂਦੇ ਹਾਂ, ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ। ਇੱਦਾਂ ਹੀ ਬਾਣੇ ਦਾ ਹੁੰਦਾ ਹੈ, ਸਾਡੀ ਦੂਰੋਂ ਸ਼ਰਧਾ ਹੁੰਦੀ ਹੈ ਵੀ ਇਹ ਗੁਰੂ ਸਾਹਿਬ ਦਾ ਬਾਣਾ ਹੈ ਤੇ ਇਹਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਆ ਉਹ ਪਵਿੱਤਰ ਹੈ, ਚੰਗੇ ਕਾਰਜ ਲਈ ਚੰਗੇ। ਪਰ ਇਹਦੇ ਆੜ ਦੇ ਵਿੱਚ ਬੜਾ ਕੁਝ ਹੋ ਰਿਹਾ ਹੈ।
ਮੈਂ ਇਹ ਟਿੱਪਣੀ ਨਹੀਂ ਇਹਦੇ ਤੇ ਕਰਨੀ, ਪਰ ਆਪਣੇ ਨੌਜਵਾਨਾਂ ਨੂੰ ਜਾਣਾ ਚਾਹੀਦਾ। ਕੋਈ ਸਿੱਖੀ ਕੋਈ ਛੋਟੀ ਗੱਲ ਨਹੀਂ, ਇਹਨਾਂ ਦਾ ਵੱਡਾ ਇਤਿਹਾਸ ਹੈ। ਲਗਾਤਾਰ ਸਿੱਖੀ ਨੇ ਕਈ ਕੂੜ ਪ੍ਰਚਾਰਾਂ ਦੇ ਵਿਰੁੱਧ ਲੜਿਆ, ਇਹਨਾਂ ਨੇ ਲੜ ਕੇ ਇੱਥੇ ਤੱਕ ਲਿਆਂਦਾ ਹੈ। ਛੋਟੀ ਗੱਲ ਨਹੀਂ ਹੁੰਦੀ। ਬਾਬੇ ਨਾਨਕ ਨੇ ਕਿਰਤ ਦੀ ਗੱਲ ਕੀਤੀ, ਉਸ ਤੋਂ ਬਾਅਦ ਦਸਮ ਪਾਤਸ਼ਾਹ ਜਿਹੜੇ ਗੁਰੂ ਗੋਬਿੰਦ ਸਿੰਘ ਹੈ, ਜਿਨ੍ਹਾਂ ਨੇ ਸਾਰਾ ਪਰਿਵਾਰ ਹੀ ਲਾਤਾ ਲੋਕਾਂ ਦੇ ਲਈ। ਛੋਟੀ ਗੱਲ ਹੈ? ਛੋਟੀ ਗੱਲ ਨਹੀਂ ਹੁੰਦੀ, ਵੱਡੀ ਹੈ। ਪਰ ਜਿਹੜੇ ਲੋਕ ਇਦਾਂ ਨੌਜਵਾਨੀ ਇਦਾਂ ਨੂੰ ਚੱਲਦੀ ਹੈ ਵੀ ਸਮਝਦੇ ਆ ਵੀ ਬਾਣਾ ਪਾ ਕੇ ਅਸੀਂ ਕੁਝ ਵੀ ਕਰ ਸਕਦੇ ਹਾਂ, ਉਹਨਾਂ ਨੂੰ ਅਸੀਂ ਸਾਨੂੰ ਥੋੜਾ ਜਿਹਾ ਸਮਝਾਉਣਾ ਚਾਹੀਦਾ। ਸਾਡੇ ਭਾਈਚਾਰੇ ਨੂੰ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਇਹ ਕੰਮ ਗਲਤ ਹੈ। ਸਿੱਖੀ ਜਿਹੜੀ ਸਿੱਖੀ ਆ, ਉਹ ਸੌਖੀ ਤਾਂ ਮਿਲੀ ਨਹੀਂ। ਅਸੀਂ ਛੇਤੀ ਨਾਲ ਬਾਣਾ ਪਾ ਕੇ ਉਹਨੂੰ ਦਾਗ ਲਾਉਣ ਦੇ ਲਈ ਚੱਲੇ ਨਾ। ਬਣਾਉਣਾ ਤਾਂ ਕੀ ਹੈ, ਜਿਹੜੀ ਮੈਂ ਗੱਲ ਕੀਤੀ ਹੈ ਵੀ ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਤਾਂ ਅਸੀਂ ਕੀ ਦੇਣਾ, ਉਹਨਾਂ ਨੂੰ ਅਸੀਂ ਟੋਏ ਪਾ ਕੇ ਚੱਲ ਜਾਣਾ। ਕਈ ਵਾਰ ਏਦਾਂ ਹੀ ਬਾਣੇ ਪਾ ਕੇ ਅਸੀਂ ਗਲਤ ਕੰਮ ਕਰ ਦੇਣਾ, ਜਿਹਦੇ ਨਾਲ ਟੋਟਲ ਜਿਹੜਾ ਲੋਕਾਂ ਨੂੰ ਜਿਹੜੀ ਬਦਨਾਮੀ ਦਾ ਸਾਹਮਣਾ ਕਰਨਾ ਪੈਂਦਾ। ਇਹ ਥੋੜਾ ਜਿਹਾ ਧਿਆਨ ਅਸੀਂ ਆਪਣੇ ਬੱਚਿਆਂ ਨੂੰ ਆਪ ਸਮਝਾਈਏ। ਹਾਂ, ਲੜਾਈ ਝਗੜੇ ਬਣਦੇ ਆ, ਸਾਡੇ ਸਾਹਮਣੇ ਆ, ਜਿਹਦੇ ਨਾਲ ਬਹੁਤ ਅੱਗੇ ਮਾੜੇ ਜਿਹੜੇ ਰਿਜ਼ਲਟ ਉਹਦੇ ਆਏ ਆ। ਆਪਣੇ ਬੱਚਿਆਂ ਨੂੰ ਆਪ ਸਮਝਾਈਏ, ਭਾਈ ਇਹ ਨਹੀਂ ਕਰਨਾ, ਪੜਨ ਦਾ ਵੇਲਾ ਹੈ। ਜੇ ਤੂੰ ਲੜਨਾ ਵੀ ਹੈ, ਲੜ ਹਾਂ ਆਪਣੀ ਕਿਤਾਬਾਂ ਦੇ ਨਾਲ ਲੜ ਹਾਂ, ਆਪਣੇ ਜੀਵਨ ਨੂੰ ਚੰਗਾ, ਆਪਣਾ ਭਵਿੱਖ ਚੰਗਾ ਕਰਨ ਦੇ ਲਈ ਪੜ੍ਹ ਹਾਂ ਮਿਹਨਤ ਲਾ ਕੇ। ਜਿਹੜਾ ਜ਼ੋਰ ਲਾਣਾ ਤੂੰ, ਉਹ ਜ਼ੋਰ ਲਾ ਕਿਤਾਬ ਨੂੰ ਪੜ੍ਹਨ ਦੇ ਲਈ, ਰੱਟਾ ਮਾਰਨ ਦੇ ਲਈ, ਦਿਮਾਗ 'ਚ ਪਾਉਣ ਦੇ ਲਈ, ਜ਼ੋਰ ਲਾ ਹਾਂ ਖੇਤੀ ਕਰਨ ਦੇ ਲਈ। ਇਹ ਗੱਲਾਂ ਉਹਨਾਂ ਨੂੰ ਸਮਝਾਈਏ ਨਿਆਣਿਆਂ ਨੂੰ, ਇਹ ਕੰਮ ਕਰੀਏ ਬਜਾਏ ਇੱਧਰਲੇ ਪਾਸੇ ਨੂੰ ਜਾਣ ਦੇ। ਹੁਣ ਅਸੀਂ ਕਮੇਟੀ ਬਣਾਣੀ ਹੈ, ਕਿਉਂਕਿ ਏਜੰਡੇ ਤੋਂ ਬਾਹਰ ਹੋ ਜਾਣਾ, ਜ਼ਿਆਦਾ ਟਾਈਮ ਹੋ ਗਿਆ ਮੈਨੂੰ। ਹੁਣ ਤੁਸੀਂ ਬਾਰੋ ਬਾਰੀ ਅਸੀਂ ਮਾਈਕ ਬੰਦ ਕਰ ਦਿੰਦੇ ਹਾਂ, ਤਾਂ ਤੁਸੀਂ ਬਾਰੋ ਬਾਰੀ ਸਾਰੇ ਨਾਂ ਲਿਖਾ ਦਿਓ। ਉਹਦੇ ਵਿੱਚੋਂ ਅਸੀਂ ਥੋੜੇ ਇੱਕ ਦੋ ਮੋਹਤਬਾਰ ਚੁਣ ਲੈਣੇ ਆ, ਤਾਂ ਕਿ ਜਿਹੜੀ ਸਾਡੇ ਇਸ ਪਿੰਡ ਦੀ ਕਮੇਟੀ ਚੁਣ ਜੇ। ਫਿਰ ਅਗਲਾ ਜੇ ਪੰਜ ਤਰੀਕ ਦਾ ਅਸੀਂ ਧਰਨੇ ਦਾ ਸੱਦਾ ਦਿੱਤਾ ਹੋਇਆ ਹੈ, ਉਸ ਸੱਦੇ ਦੇ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਫਿਰ ਅੱਗੇ ਪ੍ਰੋਗਰਾਮ ਦੇ ਦੇਣਾ ਕਮੇਟੀ ਨੂੰ। ਅੱਗੇ ਮੀਟਿੰਗ ਜੇ ਹੋ ਸਕੀ ਤਾਂ ਵੀ ਠੀਕ, ਨਹੀਂ ਵੀ ਹੋਈ ਤੁਸੀਂ ਉੱਥੇ ਪਹੁੰਚਣਾ ਹੈ। ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਜਿਹਦਾ ਢਾਡੀਆਂ ਮੋਰਚਾ ਲੱਗਾ ਹੋਇਆ, ਉਹਦੇ 'ਚ ਤੁਸੀਂ ਸ਼ਮੂਲੀਅਤ ਕਰਨੀ ਹੈ ਤੇ ਮਹੀਨੇ ਦੀ ਘੱਟੋ ਘੱਟ ਇੱਕ ਮੀਟਿੰਗ ਆਪਣੀ ਇਸ ਇਸ ਸੱਥ ਦੇ ਇੱਥੇ ਬੈਠ ਕੇ ਕਰਨੀ ਹੈ ਕ੍ਰੈਸ਼ਰਾਂ ਦੇ ਵਿਰੁੱਧ। ਜਿਹੜੀਆਂ ਗੱਲਾਂ ਜਿੱਦਾਂ ਇਹ ਕਰ ਲਈ, ਦੁੱਖ ਸੁੱਖ ਸਾਂਝਾ ਕਰ ਲਿਆ ਨਾ, ਇਹਨਾਂ ਨੇ ਆਪਣਾ ਕੱਢ ਲਿਆ ਗੁੱਸਾ, ਉਹ ਉੱਧਰ ਮਾਈ ਨੇ ਕੱਢਿਆ, ਇੰਨੇ ਨਾਲ ਹੀ ਸਾਰਿਆਂ ਦੇ ਕੰਨ ਖੜੇ ਹੋ ਜਾਣੇ ਕਿ ਪਿੰਡ ਵਾਲੇ ਚਾਰ ਜਾਗਰੂਕ ਹੈ ਭਾਈ। ਸਾਡੇ ਨਿਆਣਿਆਂ ਨੂੰ ਵੀ ਲੱਗ ਜਾਣਾ ਪਤਾ। ਸਾਡਾ ਸੁਖਵਿੰਦਰ ਵਾਲਾ ਇੱਥੋਂ ਪ੍ਰਧਾਨ ਰਿਹਾ ਕਮੇਟੀ ਦਾ ਖੁੰਡਾ ਕੁੱਲੀਆਂ। ਜਦੋਂ ਅਸੀਂ ਕ੍ਰੈਸ਼ਰਾਂ ਵਿਰੁੱਧ ਧਰਨੇ ਲਾਉਂਦੇ ਰਹੇ ਨਾ, ਤੇ ਉਹਦੇ ਨਿਆਣੇ ਪਰਲ ਸਕੂਲ ਪੜ੍ਹਦੇ ਸੀਗੇ। ਹੁਣ ਬੱਚਿਆਂ ਦੀ ਮੈਂ ਬੱਚਿਆਂ ਨੇ ਸਿੱਖਣਾ ਇੱਥੋਂ। ਉਹਨਾਂ ਨੇ ਕੋਟ ਦੇ ਦਿੱਤੇ ਬੱਚਿਆਂ ਨੂੰ, ਜੈਕਟਾਂ। ਘਰ ਜਾ ਕੇ ਗੱਲਾਂ ਕਰਦੇ ਸੀਗੇ, ਇਹ ਤਾਂ ਬੜੀਆਂ ਮਹਿੰਗੀਆਂ, ਕਿਸੇ ਕੰਮ ਦੀਆਂ ਨਹੀਂ, ਅਸੀਂ ਨਹੀਂ ਲੈਣੀਆਂ। ਨਿਆਣਿਆਂ ਨੇ ਕੋਟ ਪਾਏ, ਅਗਲੇ ਦਿਨ ਗਏ ਸਕੂਲੇ, ਜਾ ਕੇ ਮੈਡਮਾਂ ਨੂੰ ਇਹ ਕਹਿੰਦੇ ਵੀ ਅਸੀਂ ਲੈਣੇ ਨਹੀਂ, ਜੇ ਤੁਸੀਂ ਸਾਨੂੰ ਧੱਕੇ ਨਾ ਦੇਣੇ, ਅਸੀਂ ਧਰਨਾ ਲਾ ਦੇਣਾ ਅੱਗੇ। ਨਿੱਕੇ ਨਿੱਕੇ ਨਿਆਣਿਆਂ ਨੇ। ਉਹ ਬਾਅਦ ਦੇ ਵਿੱਚ ਗੱਲ ਸਾਡੇ ਤੱਕ ਪੁੱਜੀ। ਇਹ ਦੇਖੋ ਨਿਆਣੇ ਕਿੱਦਾਂ ਤਗੜੇ ਹੁੰਦੇ, ਨਿਆਣਿਆਂ ਨੂੰ ਪਤਾ ਲੱਗਦਾ ਵੀ ਸਾਡਾ ਸਹੀ ਕੀ ਹੈ, ਸਾਡਾ ਗਲਤ ਕੀ ਹੈ। ਜੇ ਸਾਡੇ ਨਾਲ ਗਲਤ ਕਰਨਾ, ਉਹਦੇ ਵਿਰੁੱਧ ਅਸੀਂ ਧਰਨਾ ਲਾਉਣਾ, ਬੋਲਣਾ ਹੁੰਦਾ। ਜਦੋਂ ਅਸੀਂ ਨਹੀਂ ਬੋਲਣਾ, ਫਿਰ ਨਿਆਣਿਆਂ ਨੇ ਤਿੰਨ ਤਿੰਨ ਫੁੱਟੀਆਂ ਦਾਤਰ ਲੈ ਕੇ ਫਿਰ ਇੱਦਾਂ ਹੀ ਘੁੰਮਦੇ ਫਿਰਨਾ। ਉਹਨੂੰ ਨਹੀਂ ਪਤਾ ਵੀ ਇਹ ਫੱਟ ਸਾਹਮਣੇ ਵਾਲੇ ਦੇ ਲੱਗਣਾ ਦਾ ਜਾਂ ਆਪਣੇ ਸਿਰ 'ਚ ਲੱਗਣਾ, ਰਗੜਾਉਣਾ ਦੋਨਾਂ ਨੇ।
ਇੱਕ ਵਾਰ ਜਿਹੜੇ ਪੁਲਿਸ ਵਾਲੀ ਕਲਮ ਜਿਹਦੇ ਤੇ ਚੱਲ ਗਈ, ਉਹ ਚੱਲ ਗਈ, ਸਾਰੀ ਉਮਰ ਲਈ ਬੰਦਾ ਫੜਿਆ ਜਾਂਦਾ। ਠੀਕ ਹੈ ਜੀ, ਇਸ ਗੱਲ ਨੂੰ ਸਮਝੀਏ। ਕਮੇਟੀਆਂ ਨੇ ਕਮੇਟੀ ਬਣਾ ਕੇ ਮੀਟਿੰਗਾਂ ਕਰਕੇ ਅਸੀਂ ਜਾਗ ਲਾਣਾ, ਇਸ ਇਲਾਕੇ ਨੂੰ ਤਕੜੇ ਕਰਨਾ ਹੈ। ਤੁਸੀਂ ਹੁਣ ਨਾਂ ਦਿਓ ਤਾਂ ਕਿ ਜਿਹੜਾ ਹੈ ਅਸੀਂ ਹੁਣ ਕਮੇਟੀ ਬਣਾ ਸਕੀਏ। ਤੁਹਾਡਾ ਵੀ ਅੱਗੇ ਕੰਮ ਸਾਰਿਆਂ ਦਾ ਹੋਣਾ, ਤੁਹਾਡਾ ਟਾਈਮ ਵੀ ਨਹੀਂ ਖਰਾਬ ਕਰਨਾ। ਕੱਲ ਨੂੰ ਤੁਸੀਂ ਮੀਟਿੰਗਾਂ ਚ ਅਗਲੀਆਂ ਚ ਆਓ ਹੀ ਨਾ ਕਿ ਦਿਹਾੜੀ ਸਾਰੀ ਖਰਾਬ ਕਰਾ ਦਿੰਦੇ ਆ, ਹੈਨਾ। ਅਸੀਂ ਕੋਈ ਨਾ ਇੱਥੇ ਕੋਈ ਦੇਣਾ ਤੁਹਾਨੂੰ, ਪਰ ਇਹ ਹੈ ਵੀ ਇਸ ਇਲਾਕੇ ਨੂੰ ਇੱਥੇ ਚੰਗਾ ਬੈਠਣ ਲਾਇਕ ਤੁਸੀਂ ਰਹਿ ਸਕੋ, ਉਹ ਤਾਂ ਇਹ ਮੀਟਿੰਗਾਂ ਕਰਨੀਆਂ। ਤੁਸੀਂ ਜਾਗਦੇ ਰਹੋ, ਤੁਸੀਂ ਸੋ ਨਾ ਜਾਇਓ। ਅਸੀਂ ਪਿੰਡ 'ਚ ਤੁਹਾਨੂੰ ਹੋਕਾ ਦੇਣ ਆਇਆ ਵੀ ਜਾਗੋ, ਤੁਹਾਡਾ ਪਿੰਡ ਲੁਟਾਉਣ ਲੱਗਾ, ਤੁਹਾਨੂੰ ਵੇਚਣ ਲੱਗੇ ਲੋਕ। ਇਹ ਆਪਣੇ ਆਪ ਨੂੰ ਬਚਾਉਣ ਦੇ ਲਈ ਖੜੇ ਹੋ ਜਾਓ। ਬਣਾਈਏ ਜੀ ਕਮੇਟੀ ਫਿਰ, ਦਿਓ ਜੀ ਨਾ, ਤੁਹਾਡੇ ਤੋਂ ਸ਼ੁਰੂ ਕਰੀਏ।
ਇਸ ਤੋਂ ਬਾਅਦ।
ਸੁੱਖਾ ਸਿੰਘ, ਦੇਖੋ ਅਲੱਗ ਅਲੱਗ ਕਰਨਾ ਹੈ, ਤੁਸੀਂ ਆਪਣੀ ਕਾਪੀ ਤੇ ਲਿਖਿਓ।
ਇੱਥੇ ਬਣਾ ਲਓ ਬਾਕੀ ਜਾਲੀ ਤੇ ਲਾਉਣਾ।
ਹਾਂ, ਤੂੰ ਇੱਧਰ ਸਾਈਡ ਤੇ ਹੋ ਜਾ ਨਾ।